ਪੰਜਾਬ ਦੇ ਵਿੱਚ ਕਾਂਗਰਸ ਹੀ ਇੱਕੋ ਇੱਕ ਵਾਹਿਦ ਪਾਰਟੀ ਬਣ ਗਈ ਆ ਜਿਸ ਨੇ ਕਿ ਇੱਕ ਦਲਿਤ ਨੂੰ ਮੁੱਖ ਮੰਤਰੀ ਬਣਾਇਆ। ਗਿਆਨੀ ਜੈਲ ਸਿੰਘ ਤਰਖਾਣਾ ਚੋਂ ਰਾਮਗੜ੍ਹੀਆ ਆਉਂਦਾ ਸੀਗਾ, ਰਾਮਗੜ੍ਹੀਆ ਚੋਂ ਉਹ ਬਣਾਇਆ ਉਹਨਾਂ ਨੇ, ਉਹ ਵੀ ਗੈਰ ਜੱਟ ਸੀਗਾ। ਇਹ ਕਾਂਗਰਸ ਦੇ ਹਿੱਸੇ ਹੀ ਆਉਂਦਾ ਜਿਹੜਾ ਕਿ ਗੈਰ ਜੱਟ ਮੁੱਖ ਮੰਤਰੀ ਬਣਾਇਆ ਉਹਨਾਂ ਨੇ। ਤੇ ਚੰਨੀ ਇਹ ਗੱਲ ਕਹਿ ਕੇ ਆਪਣੇ ਆਪ ਨੂੰ ਪਤਾ ਨਹੀਂ ਕੀ ਵੱਖਰਾ, ਪਤਾ ਦਲਿਤਾਂ ਦੇ ਵਿੱਚ ਕੋਈ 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 ਖੇਡ ਰਹੇ ਸੀਗੇ, ਆਪਣੀ ਗੁਗਲੀ ਖੇਡ ਰਹੇ ਦਲ ਵੀ ਦਲਿਤਾਂ ਦੇ ਵਿੱਚ ਮੇਰਾ ਪ੍ਰਭਾਵ ਚਲਾ ਜਾਊਗਾ। ਜਿੰਨਾ ਮਰਜ਼ੀ ਤੁਸੀਂ ਕਰ ਲਓ, ਜਿਹੜੀ ਮਾਨਸਿਕਤਾ ਯੂਪੀ ਦੀ ਹੈ ਨਾ ਜੀ ਦਲਿਤਾਂ ਪ੍ਰਤੀ, ਉਹੀ ਮਾਨਸਿਕਤਾ ਪੰਜਾਬ ਦੀ ਹੈ। ਆ ਹਰਪ੍ਰੀਤ ਬਣ ਗਿਆ, ਹਰਪ੍ਰੀਤ ਭਾਈ ਹਰਪ੍ਰੀਤ ਬਣ ਗਿਆ ਉਹਦਾ ਮੁਖੀ ਪੁੰਨਰ ਸਰਜੀਤ ਦਾ, ਸ਼੍ਰੋਮਣੀ ਅਕਾਲੀ ਦਲ ਦੇ ਪੁੰਨਰ ਸਰਜੀਤ ਦਾ। ਉਹ ਭਾਈ ਸਾਹਿਬ ਉਹਦਾ ਤੁਸੀਂ ਉਹਨੂੰ ਉਹਨੂੰ ਜਾ ਕੇ ਪੁੱਛਿਓ ਵੀ ਉਹਨੂੰ ਉਹਨੂੰ ਕੀ ਭੁਗਤਣਾ ਪੈ ਰਿਹਾ। ਕਦੇ ਉਹ ਗੁਪਤ ਤੁਹਾਡੇ ਇਕੱਲਾ ਬੈਠਾ ਹੋਵੇ, ਉਹ ਤੁਹਾਨੂੰ ਦੱਸੂਗਾ ਆਪਣੇ ਆਪ ਹੀ। ਉਹ ਚਰਨਜੀਤ ਬਰਾੜ ਪਤਾ ਕਿਉਂ ਗਿਆ ਬਾਹਰ? ਉਹ ਜਾਣ ਦਾ ਕਾਰਨ ਹੈ ਕਿ ਹਰਪ੍ਰੀਤ ਕੋਲ ਗਿਆ ਨਹੀਂਗਾ। ਚਰਨਜੀਤ ਬਰਾੜ ਕੋਲੇ ਕਦੇ ਸੁਖਬੀਰ ਬਾਦਲ ਆਇਆ ਨਹੀਂ ਆਇਆ ਨਾ, ਕਦੇ ਘਰੇ ਉਹਦੇ ਆਇਆ, ਕਦੇ ਕਦੇ ਨਹੀਂ ਆਇਆ ਉਹਦੇ ਕੋਲੇ। ਮਨਪ੍ਰੀਤ ਬਾਦਲ ਕਦੇ ਆਇਆ? ਮਨਪ੍ਰੀਤ ਬਾਦਲ ਜਿਹੜਾ ਜਿਹਦੇ ਕੋਲ ਪੀਪੀਪੀ 'ਚ ਹੈਗਾ ਸੀ, ਉਹ ਕਦੇ ਨਹੀਂ ਆਇਆ ਨਾ। ਪਰ ਉਹਦੇ ਪ੍ਰਤੀ ਨੂੰ ਗੁੱਸਾ ਨਹੀਂ ਗੁੱਸਾ ਨਹੀਂ ਹੋਇਆ, ਗੁੱਸਾ ਹੋਇਆ ਉਹਨੂੰ ਹਰਪ੍ਰੀਤ ਤੇ। ਚੰਨੀ ਨੂੰ ਇਹ ਗੱਲ ਸੋਚ ਕੇ ਬੋਲਣੀ ਚਾਹੀਦੀ ਸੀ। ਕਾਂਗਰਸ 'ਚ ਰਹਿਣਾ ਉਹਨੇ ਯਾਰ, ਕਾਂਗਰਸ ਵਿੱਚ ਰਹਿਣਾ, ਕਾਂਗਰਸ ਵਿੱਚ ਕਿਵੇਂ ਰਹਿਣਾ ਉਹਨੂੰ, ਉਹ ਕਾਂਗਰਸ ਦੇ ਵਿੱਚ ਕੌਣ ਲੀਡਰ ਲੋਕ ਨੇ, ਕਿੱਦਾਂ ਦੇ ਲੋਕ ਨੇ, ਉਹ ਵਿਚਾਰ ਕਰਨਾ ਚਾਹੀਦਾ। ਉਹ ਉਸ ਮਾਲਵੇ ਚੋਂ ਆਉਂਦਾ ਰਾਜਾ ਵੜਿੰਗ ਜਿੱਥੇ ਜਾਤ ਪਾਤ ਦਾ ਗੜ੍ਹ ਹੈ।
ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਵਿੱਚ ਜੋ ਘਮਾਸਾਨ ਪਿਆ ਹੋਇਆ ਤਾਂ ਉਹਦੇ ਵਿੱਚ ਜਿਹੜੀਆਂ ਦੂਜੀਆਂ ਧਿਰਾਂ ਨੇ ਉਹ ਵੀ ਥੋੜੀ ਜਿਹੀ ਸਪੇਸ ਲੱਭਣ ਦੀ ਕੋਸ਼ਿਸ਼ ਕਰਨ ਲੱਗ ਪਈਆਂ ਨੇ ਕਿ ਜਿਹੜਾ ਕੋਈ ਲੀਡਰ ਨਾਰਾਜ਼ ਹੈ ਉਹਨੂੰ ਆਪਣੇ ਪੱਖ ਦੇ ਵਿੱਚ, ਆਪਣੇ ਖੇਮੇ ਦੇ ਵਿੱਚ ਕੀਤਾ ਜਾ ਸਕੇ। ਤਾਂ ਅਜਿਹਾ ਵੀ ਦੇਖਣ ਨੂੰ ਮਿਲ ਸਕਦਾ ਹੈ ਕਿਉਂਕਿ ਸਤਾਈ ਤੋਂ ਪਹਿਲਾਂ ਕਾਫੀ ਕੁਝ ਬਦਲਾਅ ਵੀ ਹੋਣੇ ਨੇ, ਦਲ ਬਦਲੀਆਂ ਵੀ ਹੋਣੀਆਂ ਨੇ, ਗਿਲੇ ਸ਼ਿਕਵੇ ਹੋਣੇ ਨੇ, ਇੱਕ ਦੂਜੇ ਨਾਲ ਰੋਸ ਜ਼ਾਹਰ ਕਰਨਾ, ਤਾਂ ਕਾਫੀ ਕੁਝ ਉਹਦੇ ਵਿੱਚ ਚੱਲਣਾ ਵੀ ਆ। ਅਜੇ ਤਾਂ ਸਿਰਫ ਚੋਣਾਂ ਦਾ ਵਰਾ ਹੀ ਸ਼ੁਰੂ ਹੋਇਆ ਹੈ, ਅਜੇ ਤਰੀਕਾਂ ਦਾ ਐਲਾਨ ਹੋਣਾ ਬਾਕੀ ਹੈ। ਉਸ ਤੋਂ ਇਲਾਵਾ ਟਿਕਟਾਂ ਦੀ ਵੰਡ ਨੂੰ ਲੈ ਕੇ ਵੀ ਫਿਰ ਘਮਾਸਾਨ ਮੱਚਦਾ ਹੁੰਦਾ ਹੈ। ਤੇ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਕਾਫੀ ਚਰਚਾ ਦੇ ਵਿੱਚ ਹੈ। ਤੇ ਇੱਕ ਪਹਿਲਾਂ ਕਾਂਗਰਸ ਦੇ ਆਗੂ ਹੁੰਦੇ ਸੀ ਕੇਵਲ ਢਿੱਲੋਂ, ਅੱਜ ਕੱਲ੍ਹ ਬੀਜੇਪੀ ਦੇ ਵਿੱਚ ਨੇ। ਉਹਨਾਂ ਦਾ ਕਹਿੰਦੇ ਕੋਈ ਆਫਰ ਸੀਗਾ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ, ਤਾਂ ਚੰਨੀ ਦਾ ਉਹਦੇ ਉੱਤੇ ਜਵਾਬ ਆਇਆ ਜੀ।
ਆਫਰ ਤਾਂ ਖੈਰ ਬਿੱਟੂ ਨੇ ਵੀ ਦਿੱਤਾ, ਰਵਨੀਤ ਬਿੱਟੂ ਨੇ ਵੀ, ਜਿੰਨੇ ਵੀ ਕਾਂਗਰਸੀ ਹੈਗੇ ਆ ਜੋ ਫੈਡ ਅਪ ਹੈਗੇ ਨੇ ਕਾਂਗਰਸ ਤੋਂ, ਉਹ ਸਾਰੇ ਭਾਰਤੀ ਜਨਤਾ ਪਾਰਟੀ ਵਿੱਚ ਆ ਕੇ ਸ਼ਾਮਲ ਹੋ ਸਕਦੇ ਹੋ ਤੁਸੀਂ। ਭਾਰਤੀ ਜਨਤਾ ਪਾਰਟੀ ਦੇ ਦਰਵਾਜ਼ੇ ਤੁਹਾਡੇ ਲਈ ਖਾਲੀ ਨੇ, ਖੁੱਲ੍ਹੇ ਨੇ। ਮਤਲਬ ਖਾਲੀ ਸ਼ਬਦ ਵੈਸੇ ਵਰਤਿਆ ਪਹਿਲਾਂ ਮੈਂ, ਪਰ ਉਹ ਵੀ ਸਹੀ ਸੀਗਾ ਕਿਉਂਕਿ ਅਜੇ ਖਾਲੀ ਹੈ ਭਾਜਪਾ ਪੰਜਾਬ ਦੇ ਵਿੱਚ।
ਹੂੰ
ਉਹਦੇ ਬੇੜੇ ਦੇ ਵਿੱਚ ਲੋਕ ਘੱਟ ਵੜ ਰਹੇ ਆ। ਜਿਹੜੇ ਵੜ ਰਹੇ ਆ ਉਹਨਾਂ ਉਹ ਨਿੱਜੀ ਲਾਭ, ਪਹਿਲਾਂ ਵੀ ਉਹ ਕੋਈ ਇੰਨਾ ਕੋਈ ਉਹਨਾਂ ਦਾ ਬੜਾ ਵੱਡਾ ਯੋਗਦਾਨ ਨਹੀਂ ਪੰਜਾਬ ਦੇ ਵਿੱਚ ਹੈਗਾ। ਜਿਹੜੇ ਭਾਜਪਾ ਦੇ ਬੇੜੇ ਵਿੱਚ ਜਾ ਰਹੇ ਨੇ ਉਹਨਾਂ ਉਹ ਏਡਾ ਬੜਾ ਨਹੀਂ ਲੱਗਿਆ। ਜਿਵੇਂ ਕਿ ਆਪਾਂ ਕੈਪਟਨ ਅਮਰਿੰਦਰ ਨੂੰ ਲੈਂਦੇ ਆ, ਕੈਪਟਨ ਅਮਰਿੰਦਰ ਦਾ ਜਿਹੜਾ ਦੋ ਵਾਰੀ ਮੁੱਖ ਮੰਤਰੀ ਬਣੇ ਆ ਤੇ ਕਾਂਗਰਸ ਸਰਕਾਰ ਨੇ ਮੁੱਖ ਮੰਤਰੀ, ਕਾਂਗਰਸ ਨੇ ਮੁੱਖ ਮੰਤਰੀ ਬਣਾਇਆ ਸੀ ਉਹਨੂੰ, ਤੇ ਪਰ ਉਹਨਾਂ ਨੇ ਉਹਨਾਂ ਦੇ ਪ੍ਰਤੀ ਲੋਕਾਂ ਦਾ ਜੋ ਪਿਆਰ, ਸਨੇਹ, ਮੁਹੱਬਤ ਸੀਗੀ ਉਹ ਘਟੀ ਹੀ ਨਹੀਂ, ਸਗੋਂ ਕਾਫੀ ਜਿਹੜੀ ਉਹਨਾਂ ਦੀ ਜਿਹੜੀ ਸ਼ਖਸੀਅਤ ਸੀਗੀ ਉਹਦਾ ਨੁਕਸਾਨ ਵੀ ਹੋਇਆ ਹੈਗਾ।
ਹੂੰ ਹੂੰ
ਲੋਕ ਸੋਚਦੇ ਹੁੰਦੇ ਆ ਕਿ ਦੋ ਵਾਰੀ ਮੁੱਖ ਮੰਤਰੀ ਬਣਾ ਤਾ ਕਾਂਗਰਸ ਨੇ, ਹੋਰ ਕੀ ਚਾਹੀਦਾ, ਬੁੜੇ ਵੇਲੇ ਕਾਹਨੂੰ ਕਲੰਕ ਤੇ ਲਾਉਣਾ ਸੀਗਾ। ਜਿਵੇਂ ਹੁਣ ਲੋਕ ਜਗਮੀਤ ਬਰਾੜ ਨੂੰ ਵੀ ਕਹਿੰਦੇ ਆ, ਉਹ ਕਹਿੰਦੇ ਯਾਰ ਇਹ ਜਿਹੜਾ ਚੰਗਾ ਭਲਾ ਸੀਗਾ, ਹੁਣ ਕਿੰਨੀ ਫਰਜ਼ ਕਰ ਲਓ ਵੀ ਐਮ ਐਲ ਏ ਤੁਸੀਂ ਬਣ ਵੀ ਗਏ ਲਾਸਟ ਵਾਰ, ਤੁਹਾਡੇ ਸਿਧਾਂਤ ਤਾਂ ਕੋਈ ਨਹੀਂ ਰਹੇ ਨਾ।
ਹੂੰ
ਤੁਹਾਡਾ ਪਰਿਵਾਰ ਇਹ ਤਾਂ ਨਹੀਂ ਕਹਿ ਸਕਦਾ ਕਿ ਯਾਰ ਸਾਡਾ ਬਾਪੂ ਸਿਧਾਂਤਕ ਹੁੰਦਾ ਸੀਗਾ, ਸਾਡੇ ਸਿਧਾਂਤ ਸੀ। ਕਿਉਂਕਿ ਜਿਹੜਾ ਬੀਜੇਪੀ ਆ ਨਾ, ਉਹ ਹਿੰਦੂਤਵਾ ਦੀ ਖੇਡ ਖੇਡਦੀ ਆ। ਹਿੰਦੂਤਵਾ ਦੀ ਖੇਡ ਮਤਲਬ ਕਿ ਸੰਪਰਦਾਇਕਤਾ ਦੀ ਖੇਡ, ਜਿਹਦੇ ਕਰ ਕਾਂਗਰਸੀ ਤਾਂ ਇਹਦੇ ਵਿੱਚ ਦੇ ਫਿੱਟ ਹੁੰਦੇ ਨਹੀਂ ਨਾ ਹੈਗੇ। ਪਿਛਲੇ ਸਮੇਂ ਦੌਰਾਨ ਕੈਪਟਨ ਅਮਰਿੰਦਰ ਨੇ ਕਹਿਦਾ ਸੀ, ਕਹਿੰਦੇ ਵੀ ਫਿਰ ਵੀ ਕਾਂਗਰਸ ਚੰਗੀ ਸੀ, ਗੱਲ ਤਾਂ ਸੁਣਦੀ ਸੀ। ਇਹ ਕੁਝ ਕੁ ਲੋਕ ਨੇ ਜਿਨ੍ਹਾਂ ਦੀ ਗੱਲ ਸੁਣੀ ਜਾਂਦੀ ਹੈ ਭਾਰਤੀ ਜਨਤਾ ਪਾਰਟੀ ਵਿੱਚ, ਕਿਉਂਕਿ ਉਹ ਸੰਪਰਦਾਇਕ ਪਾਰਟੀ ਹੈ ਇਹ। ਇਹਨਾਂ ਨੇ ਆਪਣੇ ਮਿਸ਼ਨ ਤੇ ਚੱਲਣਾ, ਉਹ ਨਹੀਂ ਭਟਕਣਾ ਹੈਗਾ, ਜੋ ਮਰਜ਼ੀ ਹੋ ਜਾਵੇ। ਆਰ ਐਸ ਐਸ ਜੋ ਕਹਿੰਦੀ ਆ, ਘੱਟ ਗਿਣਤੀਆਂ ਨੂੰ ਪਰੇਸ਼ਾਨ ਕਰਨਾ, ਦੇਸ਼ ਨੂੰ ਪਰੇਸ਼ਾਨ ਕਰਨਾ, ਤੇ ਕੋਈ ਨਾ ਕੋਈ ਇਹੋ ਜਿਹੇ, ਜਿਵੇਂ ਕਿ ਤੁਸੀਂ ਦੇਖਿਆ ਕਿ ਬਿੱਲ ਲੈ ਕੇ ਆਏ, ਕਿਸਾਨੀ ਬਿੱਲ ਲੈ ਕੇ ਆਏ ਉਹ, ਉਹਨਾਂ ਦੀ ਕੀ ਲੋੜ ਸੀਗੀ? ਬਹੁਤ ਵੱਡੀ ਵਿਰੋਧਤਾ ਹੋਈ ਭਾਰਤ ਭਰ ਦੇ ਵਿੱਚ, ਦੁਨੀਆ ਭਰ ਦੇ ਲੋਕਾਂ ਨੇ ਚਰਚਾ ਕੀਤੀ, ਨਰਿੰਦਰ ਮੋਦੀ ਦੀ ਆਲੋਚਨਾ ਕੀਤੀ, ਤਾਂ ਉਹਨੂੰ ਵਾਪਸ ਲੈਣੇ ਪਏ, ਬਲਕਿ ਲੋਕਾਂ ਨੂੰ ਪਰੇਸ਼ਾਨ ਕਰਤਾ ਨਾ। ਫਿਰ ਬਿਜਲੀ ਬਿੱਲ ਲੈ ਕੇ ਆ ਰਹੇ ਨੇ, ਲੋਕਾਂ ਨੂੰ ਪਰੇਸ਼ਾਨ ਕਰਤਾ ਨਾ ਵੀ ਲੋਕ ਪਰੇਸ਼ਾਨ ਰਹਿਣ, ਬਸ ਆਪੋ ਆਪਣੇ ਇਹਨਾਂ 'ਚ ਉਲਝੇ ਰਹਿਣਾ, ਅਸੀਂ ਆਪਣੇ ਕੰਮ ਕਰਦੇ ਰਹੀਏ। ਜੋ ਸਾਡਾ ਹਿੰਦੂ ਰਾਸ਼ਟਰ ਬਣਾਉਣ ਦਾ ਮੁੱਦਾ ਹੈ, ਅਸੀਂ ਉਹ ਤੋਂ ਨਾ ਭਟਕੀਏ, ਅਸੀਂ ਲੋਕਾਂ ਨੂੰ ਨਿੱਕੀ ਨਿੱਕੀਆਂ ਗੱਲਾਂ 'ਚ ਉਲਝਾਈਏ। ਮਨਰੇਗਾ ਜੀ ਰਾਮ ਜੀ ਆ ਗਿਆ, ਉਲਝਾ ਦਿਓ ਜੀ ਲੋਕਾਂ ਨੂੰ। ਹੁਣ ਅੱਗੇ ਖਾਦ ਖਾਦ ਬਿੱਲ ਲੈ ਕੇ ਆ ਰਹੇ ਨੇ, ਖਾਦ ਖੁਰਾਕ ਬਿੱਲ, ਉਹ ਲੋਕਾਂ ਨੂੰ ਉਲਝਾ ਦਿਓ ਜੀ, ਲੋਕ ਧਰਨੇ ਪ੍ਰਦਰਸ਼ਨ ਕਰਦੇ ਰਹਿਣਗੇ। ਮਤਲਬ ਕਿ ਉਹ ਲੋਕਾਂ ਨੂੰ ਉਲਝਾਈ ਜਾਂਦੇ ਆ। ਉਹਨਾਂ ਦਾ ਆਪਣਾ ਸੰਪਰਦਾਇਕ ਮੁੱਦਾ, ਉਹਨਾਂ ਨੇ ਆਪਣੇ ਸੰਪਰਦਾਇਕ ਮੁੱਦਿਆਂ ਨੂੰ ਅੱਗੇ ਲੈ ਕੇ ਚੱਲਣਾ। ਕਾਂਗਰਸ ਹੈਗੀ ਆ ਸੈਕੂਲਰ ਪਾਰਟੀ, ਧਰਮ ਨਿਰਪੱਖ ਪਾਰਟੀ, ਤੇ ਉਹ ਉਹਦੇ ਜਿਹੜੇ ਵਿੱਚ ਸਿਧਾਂਤਕ ਬੰਦੇ ਨੇ ਉਹ ਕਦੇ ਫਿੱਟ ਨਹੀਂ ਬਹਿੰਦੇ ਭਾਜਪਾ ਦੇ ਵਿੱਚ, ਨਹੀਂ ਫਿੱਟ ਬਹਿੰਦੇ ਯਾਰ, ਇਹ ਸਹੀ ਗੱਲ ਆ। ਭਾਵੇਂ ਕਿ ਚਲੇ ਜਾਣ, ਕੁਰਸੀਆਂ ਦੇ ਭੁੱਖੇ ਲੋਕ ਤਾਂ ਕਿਤੇ ਫਿੱਟ ਬਹਿ ਜਾਂਦੇ ਆ, ਜਿਹੜੇ ਲਾਲਚੀ ਲੋਕ ਹੁੰਦੇ ਆ, ਜਿਨ੍ਹਾਂ ਦੇ ਉਹਨਾਂ ਦੇ ਕੋਈ ਸਿਧਾਂਤ ਵੀ ਨਹੀਂ ਹੁੰਦੇ, ਲਾਲਚੀ ਲੋਕਾਂ ਦੇ ਕੋਈ ਸਿਧਾਂਤ ਨਹੀਂ ਹੁੰਦੇ, ਜਿਨ੍ਹਾਂ ਨੇ ਕਿ ਸੱਤਾ ਦੇਖਣੀ ਆ ਜੀ, ਸੱਤਾ ਦੇ ਕੋਲੇ ਰਹਿਣਾ ਜੀ, ਬਸ ਇੰਨਾ। ਉਹ ਸੂਰਜ ਨੂੰ ਸੂਰਜ ਨਹੀਂ ਮੰਨਦੇ, ਤੇ ਪਰ ਮਤਲਬ ਕਿ ਜਿਹੜਾ ਸੱਚ ਸੱਚਾਈ ਤਾਂ ਹੈਗੀ ਆ ਨਾ ਜੀ। ਹੁਣ ਕੱਲ ਕੇਵਲ ਢਿੱਲੋਂ ਨੇ ਵੀ ਆਖਿਆ ਤੇ ਰਵਨੀਤ ਬਿੱਟੂ ਨੇ ਵੀ ਆਖਿਆ ਕਾਂਗਰਸੀਆਂ ਨੂੰ ਕਿ ਭਾਈ ਤੁਸੀਂ ਬਾਈ ਤੁਸੀਂ ਵੀ ਉੱਥੇ ਫਿੱਟ ਨਹੀਂ ਬੈਠੇ, ਤੁਸੀਂ ਬਿਆਨ ਦਿੰਦੇ ਹੋ ਤਾਂ ਕਰਕੇ ਕਿ ਭਾਜਪਾ ਤੁਹਾਡੇ ਨੇੜੇ ਲੱਗੀ ਰਹੇ, ਤੁਹਾਨੂੰ ਵੱਡੀਆਂ ਅਹੁਦੇ ਦਿੱਤੀ ਜਾਵੇ, ਪਰ ਅਸਲ 'ਚ ਜੇ ਅੰਦਰ ਤੁਹਾਡਾ ਤੁਸੀਂ ਕਦੇ ਰਾਤ ਨੂੰ ਬਹਿੰਦੇ ਹੋਵੋਗੇ ਨਾ, ਆਪੋ ਆਪਣਾ ਆਂਕਲਨ ਕਰਦੇ ਹੋਵੋਗੇ ਸਾਰੇ ਦਿਨ ਦਾ ਕਿ ਅਸੀਂ ਅੱਜ ਕੀ ਬੋਲਿਆ, ਤਾਂ ਤੁਹਾਨੂੰ ਆਪਣੇ ਆਪ 'ਚ ਮਹਿਸੂਸ ਹੁੰਦਾ ਹੋਵੇ ਯਾਰ ਕਿਹੋ ਜਿਹੇ ਕੰਮ ਪਹਿਲਾਂ ਕਰਦੇ ਸੀ ਆਪਾਂ, ਅੱਜ ਕੀ ਕਰ ਰਹੇ ਹਾਂ।
ਹੂੰ ਹੂੰ ਹੂੰ
ਪਹਿਲਾਂ ਕੋਈ ਸਾਡੇ ਸਿਧਾਂਤ ਹੁੰਦੇ ਸੀ, ਅੱਜ ਕਿਹੜੇ ਸਿਧਾਂਤ ਨੇ ਸਾਡੇ ਯਾਰ। ਤੁਸੀਂ ਉੱਥੇ ਫਿੱਟ ਨਹੀਂ ਬਹਿੰਦੇ, ਉਹ ਸਾਂਚੇ 'ਚ ਫਿੱਟ ਨਹੀਂ ਬਹਿੰਦੇ ਤੁਸੀਂ। ਹੋ ਜੋ ਸ਼ਾਮਲ, ਕੋਈ ਚੱਕਰ ਦੀ ਗੱਲ ਨਹੀਂ। ਚੰਨੀ ਹੁਣ ਚੰਨੀ ਕਹਿੰਦੇ ਚੰਨੀ ਸ਼ਾਮਲ ਕਰ ਲਓ ਭਾਜਪਾ ਦੇ ਵਿੱਚ ਸ਼ਾਮਲ ਕਰ ਲਓ ਚੰਨੀ ਨੂੰ, ਚੰਨੀ ਉੱਥੇ ਫਿੱਟ ਬਹਿ ਜਾਏਗਾ।
ਹੂੰ
ਪਰ ਜਿਹੜੇ ਲੋਕ ਹੁੰਦੇ ਆ ਲਾਲਚੀ, ਉਹ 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 ਫਿੱਟ ਬਹਿ ਜਾਂਦੇ ਆ ਜੀ। ਮੈਂ ਕੋਈ ਭਾਜਪਾ ਦੇ ਵਿਰੁੱਧ ਨਹੀਂ ਹੈਗਾ, ਅਟਲ ਬਿਹਾਰੀ ਵਾਜਪਾਈ ਦਾ ਮੈਂ ਬੜਾ ਪ੍ਰਸ਼ੰਸਕ ਹੈਗਾ।
ਹੂੰ
ਹੋਰ ਵੀ ਕਈ ਲੀਡਰ ਹੈਗੇ ਨੇ ਜਿਨ੍ਹਾਂ ਦਾ ਨਿਤਿਨ ਗਡਕਰੀ ਆ, ਆਰ ਐਸ ਐਸ ਦਾ ਮੁਖੀ ਵੀ ਰਿਹਾ, ਉਹਦਾ ਪ੍ਰਸ਼ੰਸਕ ਹਾਂ ਮੈਂ। ਕੁਝ ਬੰਦੇ ਦੇ ਸਿਧਾਂਤ ਤਾਂ ਹੈਗੇ ਨੇ, ਭਾਵੇਂ ਹਿੰਦੂਤਵ ਸਿਧਾਂਤ ਹੀ ਨੇ, ਪਰ ਦੇਸ਼ ਪ੍ਰਤੀ ਤਾਂ ਉਹਨਾਂ ਦੇ ਕੋਈ ਦੇਸ਼ ਪ੍ਰਤੀ ਤਾਂ ਉਹਨਾਂ ਦੀ ਕੋਈ ਹੈਗੀ ਆ ਨਾ ਜੀ ਕੋਈ ਜ਼ਿੰਮੇਵਾਰੀ ਸਮਝਦੇ ਅਗਲੇ ਵੀ ਯਾਰ ਨਹੀਂ ਹਿੰਦੂਤਵਾ ਨੂੰ ਚਲਾਓ ਆਪਾਂ, ਕੋਈ ਦਿੱਕਤ ਦੀ ਗੱਲ ਨਹੀਂ, ਪਰ ਦੇਸ਼ ਪ੍ਰਤੀ ਵੀ ਸਾਡਾ ਕੋਈ ਨਜ਼ਰੀਆ ਯਾਰ ਹੈਗਾ, ਦੇਸ਼ ਪ੍ਰਤੀ ਵੀ ਅਸੀਂ ਜਿਉਂਦੇ ਰਹਿਣਾ ਯਾਰ। ਦੇਸ਼ ਸਾਡਾ, ਜੇ ਦੇਸ਼ ਆ ਤਾਂ ਅਸੀਂ ਇੱਥੇ ਹੈਗੇ ਹਾਂ, ਜੇ ਦੇਸ਼ ਆ ਤਾਂ ਹਿੰਦੂਤਵਾ ਹੈਗਾ, ਜੇ ਦੇਸ਼ ਨਹੀਂ ਤਾਂ ਹਿੰਦੂਤਵਾ ਕਿੱਥੇ ਰਹੂਗਾ? ਦੇਸ਼ ਦੇ ਨਾਲ ਹੀ ਸਾਰਾ ਕੁਝ ਹੈਗਾ ਨਾ ਜੀ। ਹੁਣ ਕੱਲ ਇਹ ਕਾਂਗਰਸ ਦਾ ਰੌਲਾ ਚੱਲ ਰਿਹਾ, ਕਹਿੰਦੇ ਫੱਟੇ ਵਿੱਚ ਨਾ ਜਿਹੜੇ ਮਾੜੇ ਬੰਦੇ ਹੁੰਦੇ ਆ ਪੈਰ ਫਸਾਇਆ ਕਰਦੇ ਨੇ। ਸਿੱਧੇ ਤੌਰ ਤੇ ਇਹਨਾਂ ਨੇ ਕਹਿ ਤਾ, ਕਹਿੰਦੇ ਆ ਜਾ ਵੀ ਤੂੰ ਛੱਡ ਜਾ। ਫਿਰ ਚੰਨੀ ਨੇ ਕਿਹਾ, ਕਹਿੰਦੇ ਮੈਂ ਤਾਂ ਭਾਈ ਕਾਂਗਰਸੀ ਹੈਗਾ, ਕਾਂਗਰਸ 'ਚ ਹੀ ਆਏ ਆ, ਤੇ ਜੇਕਰ ਮੈਂ ਕਾਂਗਰਸ 'ਚੋਂ ਛੱਡ ਜਾਵਾਂ ਕਿਸੇ ਹੋਰ ਪਾਰਟੀ ਚਲਾ ਜਾਵਾਂ ਤਾਂ ਤੁਸੀਂ ਮੈਨੂੰ ਵੋਟ ਹੀ ਨਾ ਪਾਇਓ। ਕਾਂਗਰਸ ਦੇ ਸੰਦਰਭ ਵਿੱਚ ਰੌਲਾ ਚੱਲ ਰਿਹਾ, ਜਾਤ ਪਾਤ ਦਾ ਰੌਲਾ ਚੱਲ ਰਿਹਾ ਨਾ ਜੀ, ਭਾਵੇਂ ਕੋਈ ਪਿੱਛੇ ਹਟ ਗਏ ਆ ਚੰਨੀ, ਮੈਂ ਕਹਿੰਦਾ ਇਦਾਂ ਨਹੀਂ ਆਖਿਆ, ਮੈਨੂੰ ਮੇਰਾ ਬਿਆਨਬਾਜ਼ੀ ਗਲਤ ਕੀਤੀ। ਵੈਸੇ ਉਹ ਗੁਪਤ ਮੀਟਿੰਗ ਸੀਗੀ ਇਹਨਾਂ ਦੀ, ਉਹ ਗੁਪਤ ਮੀਟਿੰਗ ਬਾਹਰ ਆ ਗਈ ਆਪਣੇ ਆਪ ਹੀ।
ਹੂੰ
ਉਹ ਗੁਪਤ ਮੀਟਿੰਗ ਦਾ ਜਿਹੜਾ ਪ੍ਰੋਬਲਮ ਸੀ, ਜੋ ਗੱਲਾਂ ਸੀ ਆਪਸ ਚ ਨਾ, ਅਸਲ 'ਚ ਉਹ ਸਾਂਝੀਵਾਲਤਾ ਦੀ ਇੱਕ ਹੀ ਸੋਚ ਰਹੇ ਸੀ ਕਿ ਦਲਿਤਾਂ ਦੇ ਸੰਬੰਧ ਵਿੱਚ ਪੰਜਾਬ 'ਚ ਕਿਵੇਂ ਆਪਾਂ ਅੱਗੇ ਉੱਠ ਸਕਦੇ ਹਾਂ। ਮੀਟਿੰਗ ਦਾ ਏਜੰਡਾ ਸੀਗਾ ਕਿ ਜਿਹੜੇ ਦਲਿਤ ਪੰਜਾਬ ਦੇ ਦਲਿਤ ਹੈਗਾ, ਤੇਤੀ ਪਰਸੈਂਟ ਦਲਿਤ ਹੈਗਾ, ਉਹ ਦਲਿਤਾਂ ਨੂੰ ਅਸੀਂ ਕਿਵੇਂ ਆਪਣੇ ਵੱਸ 'ਚ ਕਰ ਸਕਦੇ ਹਾਂ ਕਿ ਵੋਟਾਂ ਆਪਣੇ ਲੈ ਜਾਣ, ਮਨਰੇਗਾ ਦੇ ਵਾਲੇ ਆਪਾਂ ਸੰਘਰਸ਼ ਕਰੋ ਜੀ, ਇਕੱਲੇ ਇਕੱਲੇ ਪਿੰਡ 'ਚ ਜਾਓ, ਇਹੋ ਜਿਹੀਆਂ ਗੱਲਾਂ ਕਰਨੀਆਂ ਸੀ ਉਹਨਾਂ ਨੇ। ਚੰਨੀ ਨੇ ਉੱਥੇ ਇੱਕ ਨਵਾਂ ਟਾਂਟਾ ਛੇੜਦਾ, ਅਸੀਂ ਪ੍ਰਧਾਨ ਸਾਡਾ ਨਹੀਂ ਹੈਗਾ ਜੀ, ਅਖੇ ਜੀ ਸਾਡਾ ਨੇਤਾ ਵਿਰੋਧੀ ਧਿਰ ਵਿਧਾਨ ਸਭਾ ਸਾਡਾ ਨਹੀਂ ਹੈਗਾ ਜੀ, ਕਿਵੇਂ ਜਾਵਾਂਗੇ ਅਸੀਂ ਉੱਥੇ। ਇੱਕ ਗੱਲ ਸਮਝਣ ਵਾਲੀ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਹੀ ਇੱਕੋ ਇੱਕ ਵਾਹਿਦ ਪਾਰਟੀ ਬਣ ਗਈ ਆ ਜਿਸ ਨੇ ਕਿ ਇੱਕ ਦਲਿਤ ਨੂੰ ਮੁੱਖ ਮੰਤਰੀ ਬਣਾਇਆ। ਪਹਿਲਾਂ ਕਿਸੇ ਪਾਰਟੀ ਨੇ ਬਣਾਇਆ।
ਗਿਆਨੀ ਜੈਲ ਸਿੰਘ ਤਰਖਾਣਾ ਚੋਂ ਰਾਮਗੜ੍ਹੀਆ ਆਉਂਦਾ ਸੀਗਾ, ਰਾਮਗੜ੍ਹੀਆ ਚੋਂ ਉਹ ਬਣਾਇਆ ਉਹਨਾਂ ਨੇ, ਉਹ ਵੀ ਗੈਰ ਜੱਟ ਸੀਗਾ। ਇਹ ਕਾਂਗਰਸ ਦੇ ਹਿੱਸੇ ਹੀ ਆਉਂਦਾ ਜਿਹੜਾ ਕਿ ਗੈਰ ਜੱਟ ਮੁੱਖ ਮੰਤਰੀ ਬਣਾਇਆ ਉਹਨਾਂ ਨੇ। ਤੇ ਚੰਨੀ ਇਹ ਗੱਲ ਕਹਿ ਕੇ ਆਪਣੇ ਆਪ ਨੂੰ ਪਤਾ ਨਹੀਂ ਕੀ ਵੱਖਰਾ, ਪਤਾ ਦਲਿਤਾਂ ਦੇ ਵਿੱਚ ਕੋਈ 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 ਖੇਡ ਰਹੇ ਸੀਗੇ, ਆਪਣੀ ਗੁਗਲੀ ਖੇਡ ਰਹੇ ਵੀ ਦਲਿਤਾਂ ਦੇ ਵਿੱਚ ਮੇਰਾ ਪ੍ਰਭਾਵ ਚਲਾ ਜਾਊਗਾ। ਦਲਿਤਾਂ ਵਿੱਚ ਜਿੱਦਾਂ ਜਿੰਨਾ ਮਰਜ਼ੀ ਤੁਸੀਂ ਕਰ ਲਓ, ਪਰ ਜਿਹੜੀ ਮਾਂ ਜਿਹੜੀ ਮਾਨਸਿਕਤਾ ਯੂਪੀ ਦੀ ਹੈ ਨਾ ਜੀ ਦਲਿਤਾਂ ਪ੍ਰਤੀ, ਉਹੀ ਮਾਨਸਿਕਤਾ ਪੰਜਾਬ ਦੀ ਹੈ। ਫਰਕ ਨਹੀਂ ਹੈ ਕੋਈ, ਸਿਰਫ ਤਰੀਕਾ ਵੱਖਰਾ ਹੈ। ਇੱਥੇ ਬ੍ਰਾਹਮਣਵਾਦ ਦਾ ਹੋਰ ਰੂਪ ਹੈ, ਯੂਪੀ 'ਚ ਬ੍ਰਾਹਮਣਵਾਦ ਦਾ ਹੋਰ ਰੂਪ ਹੈ। ਰੂਪ ਵੱਖੋ ਵੱਖਰੇ ਨੇ ਪਰ ਕੰਮ ਉਹੀ ਆ। ਜਾਤ ਪਾਤ ਬੜੀ ਹੋਈ ਆ ਮਾਈਂਡ ਦੇ ਵਿੱਚੋਂ, ਨਿਕਲ ਨਹੀਂ ਸਕਦੀ ਕਦੇ ਵੀ। ਕੋਈ ਜਾਤ ਪਾਤ ਦੀ ਗੱਲ ਤਾਂ ਕਰੇ। ਮੈਂ ਇੱਕ ਪੋਸਟ ਪਾਤੀ, ਇੱਕ ਬੰਦਾ ਨਾ ਉਹ ਉਹ ਕਰ ਰਿਹਾ ਸੀ ਧਰਮਿੰਦਰ, ਸਕੂਟਰੀ ਤੇ ਜਾ ਰਿਹਾ ਸੀਗਾ, ਸਕੂਟਰੀ ਤੇ ਇਲੈਕਟ੍ਰਿਕ ਵਹੀਕਲ ਸੀਗਾ ਸਰ, ਤੂੰ ਦੇਖੀ ਹੋਣੀ, ਤੁਸੀਂ ਦੇਖੀ ਹੋਣੀ।
ਹੂੰ ਹੂੰ
ਉਹ ਨੇਮ ਪਲੇਟ ਦੇ ਨਾ ਜਿਹੜੀ ਨੰਬਰ ਪਲੇਟ ਹੁੰਦੀ ਆ, ਨੰਬਰ ਪਲੇਟ ਤੇ ਲਿਖਿਆ ਸੀ ਬ੍ਰਾਹਮਣ ਉਹਨੇ।
ਹੂੰ
ਮੈਂ ਲੋਕਾਂ ਦੀ ਬੜੀ ਆਲੋਚਨਾ ਕੀਤੀ ਜੀ। ਉਹ ਕਹਿੰਦੇ ਇਹ ਤਾਂ ਮਾਨ ਸਤਿਕਾਰ ਆ ਕਹਿੰਦਾ ਸਾਡਾ, ਅਸੀਂ ਬ੍ਰਾਹਮਣ ਲਿਖ ਰਹੇ ਹਾਂ।
ਹੂੰ
ਸਤਿਕਾਰ ਨਹੀਂ ਹੈ, ਇਹ ਜਾਤ ਦਾ ਹੰਕਾਰ ਹੁੰਦਾ, ਇਹ ਕਾਸਟ ਦਾ ਹੰਕਾਰ ਆ। ਜਾਤ ਉੱਥੇ ਉੱਥੇ ਲਿਖ ਦਿੰਦਾ ਬੰਦਾ ਕੋਈ ਨਾਈ, ਛਿੰਬਾ, ਝਿਉਰ ਜਾਂ ਚਮਾਰ ਜਾਂ ਕੋਈ ਵੀ ਅਜਨਾ, ਕਿ ਕੀ ਆਲੋਚਨਾ ਕਰਦੇ ਉੱਥੇ ਲੋਕ, ਗਾਲਾਂ ਕੱਢਦੇ ਉਹਨੂੰ, ਜਾ ਰਿਹਾ ਫੁਕਰਾ ਬੰਦਾ। ਐਂ ਕਰਦੇ ਨੇ ਲੋਕ। ਜੇ ਕੋਈ ਛੋਟੀ ਜਾਤ ਵਾਲਾ ਬੰਦਾ ਆਪਣੀ ਜਾਤ ਲਿਖਦਾ ਨਾ, ਤਾਂ ਲੋਕ ਉਹਨੂੰ ਕੀ ਕਰਦੇ ਆ, ਬੜੀ ਬੜੀ ਭੈੜੀ ਤਰੀਕੇ ਨਾਲ ਉਹਨੂੰ ਉਹਦੇ ਟੌਂਟ ਕੱਸਦੇ ਆ ਉੱਤੇ।
ਹੂੰ
ਪਰ ਉਹ ਕਹਿੰਦੇ ਬ੍ਰਾਹਮਣ ਆ ਸਾਡੀ ਤਾਂ ਜੀ ਸਤਿਕਾਰ ਆ, ਸਾਡਾ ਮਾਣ ਆ। ਤਾਂ ਕਰਕੇ ਕਹਿਣ ਦਾ ਭਾਵ ਜਾਤ ਪਾਤ ਪੰਜਾਬ ਚੋਂ ਨਿਕਲ ਨਹੀਂ ਸਕ, ਕਿਵੇਂ ਕੱਢ ਸਕਦੇ ਹੋ ਤੁਸੀਂ ਯਾਰ? ਇਹ ਤਾਂ ਵੈਸੇ ਲੋਕਾਂ ਵੱਲੋਂ ਵਹਿਮ ਆ ਕਿ ਜਾਤ ਪਾਤ ਸਿੱਖਾਂ ਦਾ ਜਾਤ ਪਾਤ ਨਹੀਂ ਹੈਗੀ।
ਹੂੰ
ਉਹ ਸਿੱਖਾਂ ਵੀ ਜਾਤ ਪਾਤ ਆ ਯਾਰ, ਜਾਤ ਪਾਤ ਸਿੱਖਾਂ ਵਿੱਚ ਹੈ ਅਸਲ 'ਚ।
ਬਿਲਕੁਲ।
ਤੁਸੀਂ ਤੁਸੀਂ ਤੁਹਾਨੂੰ ਪਤਾ ਹੀ ਨਹੀਂ ਇਸ ਗੱਲ ਦਾ ਹੈਗਾ। ਮਤਲਬ ਡੀਪਲੀ ਜਾਓ ਤੁਹਾਨੂੰ ਪਤਾ ਲੱਗੂ ਜਾਤ ਪਾਤ ਕੇ ਸਾਰਾ ਕੁਝ ਖਿੰਡਿਆ ਪਿਆ ਜਾਤਾਂ ਪਾਤਾਂ ਵਿੱਚ। ਆਹ ਹਰਪ੍ਰੀਤ ਬਣ ਗਿਆ, ਹਰਪ੍ਰੀਤ ਭਾਈ ਹਰਪ੍ਰੀਤ ਬਣ ਗਿਆ ਉਹਦਾ ਮੁਖੀ ਪੁੰਨਰ ਸਰਜੀਤ ਦਾ, ਸ਼੍ਰੋਮਣੀ ਅਕਾਲੀ ਦਲ ਦੇ ਪੁੰਨਰ ਸਰਜੀਤ ਦਾ। ਉਹ ਭਾਈ ਸਾਹਿਬ ਉਹਦਾ ਤੁਸੀਂ ਉਹਨੂੰ ਉਹਨੂੰ ਜਾ ਕੇ ਪੁੱਛਿਓ ਵੀ ਉਹਨੂੰ ਉਹਨੂੰ ਕੀ ਭੁਗਤਣਾ ਪੈ ਰਿਹਾ। ਕਦੇ ਉਹ ਗੁਪਤ ਤੁਹਾਡੇ ਇਕੱਲਾ ਬੈਠਾ ਹੋਵੇ, ਉਹ ਤੁਹਾਨੂੰ ਦੱਸੂਗਾ ਆਪਣੇ ਆਪ ਹੀ ਉਹ। ਉਹ ਉਹਨੂੰ ਲੋਕ ਦੇ ਨਹੀਂ ਰਹੇ ਮਾਨਤਾ, ਉਹਨੂੰ ਮਾਨਤਾ ਨਹੀਂ ਦੇ ਰਹੇ। ਚਰਨਜੀਤ ਬਰਾੜ ਪਤਾ ਕਿਉਂ ਗਿਆ ਬਾਹਰ? ਉਹ ਜਾਣ ਦਾ ਕਾਰਨ ਹੈ ਕਿ ਹਰਪ੍ਰੀਤ ਕੋਲ ਗਿਆ ਨਹੀਂਗਾ, ਹਰਪ੍ਰੀਤ ਗਿਆ ਨਹੀਂ। ਹੁਣ ਉਹਦੇ ਕੋਲ ਸੁਖਬੀਰ ਬਾਦਲ ਆਉਂਦਾ ਸੀਗਾ, ਸੁਖਬੀਰ ਬਾਦਲ ਚਰਨਜੀਤ ਚਰਨਜੀਤ ਬਰਾੜ ਕੋਲੇ ਕਦੇ ਸੁਖਬੀਰ ਬਾਦਲ ਆਇਆ ਨਹੀਂ ਆਇਆ ਨਾ ਕਦੇ ਘਰੇ ਉਹਦੇ ਆਇਆ, ਕਦੇ ਕਦੇ ਨਹੀਂ ਆਇਆ ਉਹਦੇ ਕੋਲੇ। ਮਨਪ੍ਰੀਤ ਬਾਦਲ ਕਦੇ ਆਇਆ? ਮਨਪ੍ਰੀਤ ਬਾਦਲ ਜਿਹਦਾ ਜਿਹਦੇ ਕੋਲ ਪੀਪੀਪੀ 'ਚ ਹੈਗਾ ਸੀ, ਉਹ ਕਦੇ ਨਹੀਂ ਆਇਆ ਨਾ। ਪਰ ਉਹਦੇ ਪ੍ਰਤੀ ਨੂੰ ਗੁੱਸਾ ਨਹੀਂ ਗੁੱਸਾ ਨਹੀਂ ਹੋਇਆ, ਗੁੱਸਾ ਹੋਇਆ ਉਹਨੂੰ ਹਰਪ੍ਰੀਤ ਤੇ।
ਵੀ ਮੇਰੇ ਕੋਲ ਮੈਨੂੰ ਮਿਲਣ ਨਹੀਂ ਆਇਆ ਉਹ। ਕਾਰਨ ਉਹਦਾ ਮਿਲਣ ਨਹੀਂ ਆਇਆ ਹੈਗਾ, ਉਹਦਾ ਗੁੱਸਾ ਕਰਨਾ, ਜਾਤ ਪਾਤ ਪੰਜਾਬ ਚੋਂ ਨਹੀਂ ਕੱਢ ਸਕਦੇ ਸੀ। ਤਾਂ ਇਹ ਹੈਗੀ ਆ ਉਹਦਾ ਚੰਨੀ ਨੂੰ ਇਹ ਗੱਲ ਸੋਚ ਕੇ ਬੋਲਣੀ ਚਾਹੀਦੀ ਸੀ। ਕਾਂਗਰਸ 'ਚ ਰਹਿਣਾ ਉਹਨੇ ਯਾਰ, ਕਾਂਗਰਸ ਵਿੱਚ ਰਹਿਣਾ, ਕਾਂਗਰਸ ਵਿੱਚ ਕਿਵੇਂ ਰਹਿਣਾ ਉਹਨੂੰ, ਉਹ ਕਾਂਗਰਸ ਦੇ ਵਿੱਚ ਕੌਣ ਲੀਡਰ ਲੋਕ ਨੇ, ਕਿੱਦਾਂ ਦੇ ਲੋਕ ਨੇ, ਉਹ ਵਿਚਾਰ ਕਰਨਾ ਚਾਹੀਦਾ। ਉਹ ਉਸ ਮਾਲਵੇ ਚੋਂ ਆਉਂਦਾ ਰਾਜਾ ਵੜਿੰਗ ਜਿੱਥੇ ਜਾਤ ਪਾਤ ਦਾ ਗੜ੍ਹ ਹੈ। ਮਾਲਵਾ ਜਾਤ ਪਾਤ ਦਾ ਗੜ੍ਹ ਹੈ। ਕਿ ਤੁਸੀਂ ਮੈਂ ਮਹਿਸੂਸ ਨਾ ਕਰਿਓ ਕਦੇ ਵੀ ਮੈਂ ਵੀ ਝੂਠ ਬੋਲ ਰਿਹਾ ਹੋਵਾਂ। ਮਾਲਵੇ ਦੇ ਵਿੱਚ ਜਾਤ ਜਾਤ ਪਾਤ ਨੂੰ ਮਾਨਤਾ ਹੈ ਤੇ ਉੱਥੇ ਗਰੀਬ ਤੇ ਵੱਡੇ ਦਾ ਪੂਰਾ ਵੱਡਾ ਜ਼ਿਆਦਾ ਫਰਕ ਹੈ, ਬਹੁਤ ਵੱਡਾ ਫਰਕ ਹੈ। ਕਦੇ ਜਾਓ ਸਰ ਰਿਸਰਚ ਕਰੋ, ਮੈਂ ਰਿਸਰਚ ਕੀਤੀ ਆ, ਮੈਂ ਰਿਸਰਚ ਕੀਤੀ ਹੋਈ ਆ ਉੱਥੇ, ਮੈਂ ਗਿਆ ਉੱਥੇ, ਮੈਂ ਇਕੱਲੇ ਇਕੱਲੇ ਦੇਖਿਆ ਉੱਥੇ। ਤੇ ਉਹ ਉਹ ਉਸ ਚੋਂ ਆਉਂਦਾ ਉੱਥੇ, ਉਹਦਾ ਉਹਦੇ ਮਨ 'ਚ ਮਾਨਸ ਦਾ ਭਰੀ ਪਿਆ ਰਾਜਾ ਵੜਿੰਗ ਦੇ ਮਨ ਦੇ ਵਿੱਚ ਜਾਤ ਪਾਤ ਦੀ, ਉਹ ਕਿੱਦਾਂ ਕੱਢ ਸਕਦਾ ਉਹਨੂੰ ਖਤਮ। ਗੱਲ ਕੀ ਸੀ ਵੀ ਹਾਂ ਹਾਂ ਬਾਈ ਜੀ ਕੋਈ ਗੱਲ ਨਹੀਂ, ਸਿੰਪਲ। ਜੇ ਚੰਨੀ ਨੇ ਚੰਨੀ ਨੇ ਇਹ ਬੇਹੁਦਾ ਗੱਲ ਬੇਹੁਦਾ ਗੱਲ ਕਹਿੰਦਾ ਮੈਂ ਚੰਨੀ ਨੇ ਵੈਸੇ, ਜੇ ਉਹਨੇ ਇਹ ਬੇਹੁਦਾ ਗੱਲ ਕਰਤੀ ਸੀਗੀ ਜਾਤ ਪਾਤ ਦੀ ਵੀ ਜੀ ਸਾਡਾ ਪ੍ਰਧਾਨ ਨਹੀਂ ਹੈਗਾ, ਸਾਡਾ ਫਲਾਣਾ ਨਹੀਂ ਹੈਗਾ, ਸਾਡਾ ਢਮਕਾਣਾ ਨਹੀਂ ਹੈਗਾ, ਤਾਂ ਰਾਜਾ ਵੜਿੰਗ ਪ੍ਰਧਾਨ ਸੀਗਾ, ਉਸ ਨੇ ਗੱਲ ਨੂੰ ਨਿਬੇੜਨਾ ਸੀਗਾ, ਉਹਨੇ ਉਹਨੇ ਗੱਲ ਹੀ ਨਹੀਂ ਕਰਨੀ ਸੀਗੀ। ਕੋਈ ਗੱਲ ਨਹੀਂ, ਅਸੀਂ ਹਰ ਦਲਿਤ ਨੂੰ ਮਾਨਤਾ ਦੇ ਰਹੇ ਹਾਂ। ਇਹ ਦੋ ਸ਼ਬਦ ਸੀ ਨਾ ਜੀ, ਦੋ ਸ਼ਬਦ ਕਹਿੰਦੇ ਗੱਲ ਖਤਮ ਹੁੰਦੀ ਸੀ, ਪਰ ਨਹੀਂ, ਉਹਦੇ ਮਨ 'ਚ ਮਾਨਸ 'ਚ ਬੜੀ ਗੱਲ ਬੜੀ ਹੋਈ ਆ। ਹੁਣ ਪੈਂਤੀ ਕਾਂਗਰਸੀਆਂ ਨੇ ਹਾਈ ਕਮਾਂਡ ਚਿੱਠੀ ਲਿਖੀ ਆ, ਟਾਈਮ ਮੰਗਿਆ ਉਹਨਾਂ ਨੇ ਵੀ ਸਾਨੂੰ ਟਾਈਮ ਦਿਓ। ਇਹ ਜਿਹੜੇ ਹੈਗੇ ਨਾ ਜੀ ਆਪਣਾ ਭਾਰਤ ਭੂਸ਼ਣ ਆਸ਼ੂ, ਕੁਸ਼ਲਦੀਪ ਸਿੰਘ ਢਿੱਲੋਂ ਜਿਹਨੂੰ ਕਿੱਕੀ ਢਿੱਲੋਂ ਕਹਿੰਦੇ ਆ, ਉਹ ਹੋ ਗਿਆ ਜੀ। ਇਹ ਇੰਦਰਬੀਰ ਸਿੰਘ ਬੁਲਾਰੀਆ ਵੀ ਨਾਲ ਖੜ ਗਏ ਚੰਨੀ ਦੇ।
ਹੂੰ
ਉਹਨਾਂ ਨੂੰ ਸਵਾਦ ਇੱਧਰ ਆਉਂਦਾ ਵੀ ਅਸੀਂ ਜੇਕਰ ਇੱਧਰ ਖੜਾਂਗੇ, ਕਿਉਂਕਿ ਆਸ਼ੂ ਦੀ ਬਣ ਆਸ਼ੂ ਦੀ ਬਣਦੀ ਨਹੀਂ ਰਾਜਾ ਵੜਿੰਗ ਨਾਲ, ਰਾਜਾ ਵੜਿੰਗ ਨਾਲ ਆਸ਼ੂ ਦੀ ਨਹੀਂ ਬਣਦੀ, ਉਹ ਆਪਣਾ ਆਪਣੀ ਸਿਆਸਤ ਖੇਡ ਰਿਹਾ। ਬਈ ਤੁਸੀਂ ਕੰਮ ਦੇਖੋ ਨਾ ਕਿ ਕਾਂਗਰਸ ਕਿਵੇਂ ਕਰ ਰਹੇ ਨੇ ਬੰਦੇ।
ਹੂੰ
ਜੇ ਆਪਾਂ ਸੋਚ ਵੀ ਚੰਨੀ ਨਾਲ ਆਪਾਂ ਖੜ ਜਾਈਏ ਯਾਰ ਰਾਜਾ ਵੜਿੰਗ ਨੂੰ ਖਤਮ ਕਰਨ ਵਾਸਤੇ, ਠੀਕ ਹੈ ਨਾ। ਇੱਕ ਗਰੁੱਪ ਹੈਗਾ ਕਿ ਅਸੀਂ ਨਵਜੋਤ ਸਿੱਧੂ ਨਾਲ ਖੜ ਜਾਈਏ ਰਾਜਾ ਵੜਿੰਗ ਨੂੰ ਖਤਮ ਕਰਨ ਵਾਸਤੇ। ਹੁਣ ਕਾਂਗਰਸ ਨੂੰ ਖਤਮ ਕਰ ਰਹੇ ਨੇ ਲੋਕ, ਇਹ ਰਾਜਾ ਵੜਿੰਗ ਨੂੰ ਨਹੀਂ, ਕਾਂਗਰਸ ਨੂੰ ਖਤਮ ਕਰ ਰਹੇ ਨੇ, ਭਾਵੇਂ ਚੰਨੀ ਆ, ਭਾਵੇਂ ਆਸ਼ੂ ਆ, ਭਾਵੇਂ ਰਾਜਾ ਵੜਿੰਗ ਵੀ ਜਿਹਨੇ ਕਿ ਗੁਲਦਸਤਾ ਇਕੱਠਾ ਰੱਖਣਾ ਸੀਗਾ, ਉਹ ਵੀ ਜਾਤ ਪਾਤ ਦੇ ਚੱਕਰ 'ਚ ਘਿਰ ਕੇ ਉਹ ਵੀ ਕਾਂਗਰਸ ਨੂੰ ਖਤਮ ਕਰਨ ਲੱਗਿਆ ਹੋਇਆ।
ਹੂੰ
ਮਤਲਬ ਕਾਂਗਰਸੀਆਂ ਦੇ ਵਿੱਚ ਜਿਸ ਹੁਣ ਜੇ ਆਪਾਂ ਕੈਪਟਨ ਅਮਰਿੰਦਰ ਦੀ ਆਲੋਚਨਾ ਕਰਦੇ ਆਂ ਵੀ ਯਾਰ ਬੰਦਾ ਦੋ ਵਾਰ ਮੁੱਖ ਮੰਤਰੀ ਬਣਾਇਆ, ਤੁਹਾਨੂੰ ਕੀ ਦਿੱਤਾ ਕਾਂਗਰਸ ਨੇ ਜੀ? ਜਿਹੜੇ ਤੁਸੀਂ ਇਸ ਤਰੀਕੇ ਨਾਲ ਕਾਂਗਰਸ ਦੇ ਵਿੱਚ ਵਖਰੇਵੇਂ ਪੈਦਾ ਕਰ ਰਹੇ ਹੋ, ਸੈਕੂਲਰ ਪਾਰਟੀ ਵੀ ਜਾਤ ਪਾਤ ਕਿੱਥੋਂ ਆ ਗਈ ਯਾਰ?
ਅਸੀਂ ਇਹਨਾਂ ਇਹਨਾਂ ਦਾ ਕਹਿ ਸਕਦੇ ਹਾਂ ਆਪਣਾ ਸ਼੍ਰੋਮਣੀ ਕਮੇਟੀ 'ਚ, ਸ਼੍ਰੋਮਣੀ ਕਮੇਟੀ ਤਾਂ ਕਹਿ ਸਕਦੇ ਹਾਂ ਅਸੀਂ ਵੀ ਜਾਤ ਪਾਤ ਹੈਗੀ ਹੈ ਭਾਈ, ਪਰ ਤੁਹਾਡੇ ਜਾਤ ਪਾਤ ਕਿੱਥੋਂ ਆ ਗਈ ਭਾਈ? ਸੈਕੂਲਰ ਪਾਰਟੀ ਆ ਦਾ ਮਤਲਬ ਤੁਹਾਡੀ ਸੈਕੂਲਰ ਪਾਰਟੀ ਡਰਾਮਾ ਹੀ ਆ। ਮੈਂ ਕਾਂਗਰਸੀ ਡਰਾਮਾ ਹੀ ਕਰਦੇ ਆ ਵੀ ਸਾਡੀ ਪਾਰਟੀ ਸੈਕੂਲਰ ਆ। ਤੁਸੀਂ ਤਾਂ ਇੱਕ ਮਾਮੂਲੀ ਜਿਹੀ ਗੱਲ ਪਿੱਛੇ ਆਪਣਾ ਵਾਸ਼ਾਂ ਖਿਲਾਰੀਆਂ, ਅਸੀਂ ਤਾਂ ਇਹ ਨਹੀਂ ਇੱਦਾਂ ਜੀ ਚੰਨੀ ਦਾ ਬੰਦਾ ਆਇਆ, ਚੰਨੀ ਉਹ ਜੀ, ਕਮਾਲ ਦੀ ਗੱਲ ਆ ਯਾਰ। ਤੇ ਚਲੋ ਧਰਮ ਸਰੋਤ ਨੇ ਹੁਣ ਚੰਨੀ ਦੇ ਖਿਲਾਫ ਮੈਂ ਕਿਹਾ ਬਿਆਨ ਦਿੱਤਾ। ਉਹ ਕਹਿੰਦਾ ਪੰਜਾਬ ਦੀਆਂ ਸਮੁੱਚੀਆਂ ਪਾਰਟੀਆਂ ਗੱਲਾਂ ਤਾਂ ਵੱਡੀਆਂ ਕਰਦੀਆਂ ਨੇ, ਪਰ ਸਿਰਫ ਕਾਂਗਰਸ ਹੀ ਜਿਹੜੀ ਕਿ ਦਲਿਤਾਂ ਨੂੰ ਸੀਐਮ ਦਾ ਚਿਹਰਾ ਬਣਾਇਆ, ਇਸ ਕਰਕੇ ਚੰਨੀ ਨੂੰ ਦੇਖ ਕੇ ਬਿਆਨ ਦੇਣਾ ਚਾਹੀਦਾ ਸੀਗਾ। ਉਹ ਆਪਣੀ ਗੁਗਲੀ ਖੇਡ ਰਿਹਾ ਰਾਜਾ ਵੜਿੰਗ ਦੇ ਪੱਖ ਵਿੱਚ, ਕਿਉਂਕਿ ਬੰਦੇ ਤੇ ਬੜੇ ਖਤਰਨਾਕ ਅਪਰਾਧਕ ਕੇਸ ਦਰਜ ਨੇ ਧਰਮ ਸਰੋਤ ਤੇ। ਉਹਨੇ ਅੱਗੇ ਐਮਐਲਏ ਬਣਨਾ, ਟਿਕਟ ਵੀ ਲੈਣੀ ਆ, ਮੰਤਰੀ ਬਣਨਾ ਉਹਨੇ, ਉਹ ਤਾਂ ਹੀ ਬਣੂਗਾ ਨਾ ਜੇ ਰਾਜਾ ਵੜਿੰਗ ਦੀ ਗੱਲ ਕਰੇਗਾ। ਫਿਰ ਰਾਜਾ ਵੜਿੰਗ ਨੇ ਵੀ ਹੁਣ ਗੱਲ ਨੂੰ ਸਮ ਅਪ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਕਹਿੰਦਾ ਜੀ ਸੂਬਾ ਕਾਂਗਰਸ 'ਚ ਕੋਈ ਧੜੇਬੰਦੀ ਨਹੀਂ ਹੈਗੀ, ਕਹਿਣ 'ਚ ਕੋਈ ਹਰਜ ਨਹੀਂ ਹੈਗਾ, ਕਹਿ ਦੇਣਾ।
ਹੂੰ
ਦਿਲ ਬਹਿਲਾਨੇ ਕੇ ਲਈ ਗੱਲ ਇਹ ਖਿਆਲ ਅੱਛਾ ਹੈ ਕਿ ਕਾਂਗਰਸ ਵਿੱਚ ਧੜੇਬੰਦੀ ਨਹੀਂ ਹੈਗੀ, ਧੜੇਬੰਦੀ ਬਹੁਤ ਜ਼ਿਆਦਾ ਹੈ ਭਾਈ ਸਾਹਿਬ ਕਾਂਗਰਸ 'ਚ।
ਹੂੰ ਨਹੀਂ ਹੈ।
ਨਾਲ ਹੀ ਨਾਲ ਆਪਾਂ ਗੱਲ ਕਰ ਲੈਂਦੇ ਹਾਂ ਵੇਰਕਾ ਦੀ। Rajkumar Verka S C commission centre ਸਰਕਾਰ ਦਾ ਐਸਸੀ ਕਮਿਸ਼ਨ ਦਾ ਚੇਅਰਮੈਨ ਵੀ ਰਿਹਾ ਬੰਦਾ, ਜਿਹੜਾ ਕਿ ਅੱਜ ਦਲਿਤਾਂ ਦੇ ਕਹਿੰਦੇ ਦਲਿਤ ਜਿਹੜੇ ਹੈਗੇ ਨੇ ਉਹ ਆਪਣਾ ਅਧਿਕਾਰ ਰੱਖ ਸਕਦੇ ਨੇ, ਹਰ ਇੱਕ ਆਗੂ ਨੂੰ ਆਪਣਾ ਗੱਲ ਰੱਖਣ ਦਾ ਅਧਿਕਾਰ ਹੈ। ਜਦੋਂ ਐਸਸੀ ਕਮਿਸ਼ਨ ਦਾ ਚੇਅਰਮੈਨ ਬਣਿਆ ਸੀ ਮਿੱਤਰ, ਉਦੋਂ ਕਿੰਨੇ ਕੁ ਪੰਜਾਬ ਦੇ ਕੰਮ ਕੀਤੇ ਆ ਤੇ ਬਈ, ਕਿੰਨਾ ਕੁ ਪੰਜਾਬੀਆਂ ਪੰਜਾਬੀਆਂ ਦੇ ਦੁੱਖੜੇ ਸੁਣੇ ਆ। ਦਲਿਤਾਂ ਨੂੰ ਮਿਲਣ ਦਾ ਤੇਰੇ ਕੋਲ ਟਾਈਮ ਨਹੀਂ ਹੈਗਾ। ਦੋਸ਼ ਲਾਉਂਦੇ ਆ ਵੇਰਕਾ ਦੇ ਉੱਤੇ, ਡਾਕਟਰ ਵੇਰਕਾ, ਰਾਜਕੁਮਾਰ ਵੇਰਕਾ ਉੱਪਰ ਬਹੁਤ ਸਾਰੇ ਦਲਿਤ ਦੋਸ਼ ਲਾਉਂਦੇ ਆ। ਗੈਰ ਦਲਿਤ ਦੇ ਪੀਏ ਬਣੇ ਹੋਏ ਨੇ। ਆਪਣੇ ਆਪ ਨੂੰ ਕਹਿੰਦਾ ਵੀ ਮੈਂ ਮੈਂ ਦਲਿਤਾਂ ਦਾ ਬੜਾ ਹਿਤੈਸ਼ੀ ਆ, ਦਲਿਤਾਂ ਦਾ ਬੜਾ ਉਹ ਆ। ਦਲਿਤਾਂ ਦੇ ਤੁਸੀਂ ਹਿਤੈਸ਼ੀ ਬਣੇ ਫਿਰਦੇ ਹੋ, ਦਲਿਤ ਬਣੇ ਫਿਰਦੇ ਹੋ, ਲਾ ਕੇ ਸਰਟੀਫਿਕੇਟ ਦਲਿਤਾਂ ਦੇ ਵੱਡੇ ਵੱਡੇ ਅਹੁਦੇ ਲੈ ਲੈਂਦੇ ਹੋ। ਕਦੇ ਦਲਿਤਾਂ ਦੀ ਗੱਲ ਕੀਤੀ ਆ? ਇਹ ਪੰਜਾਬ ਦੇ ਵਿੱਚ ਜੋ ਕਾਂਗਰਸ ਵਿੱਚ ਦਲਿਤਵਾਦ ਤੇ ਜੱਟਵਾਦ ਦਾ ਰੌਲਾ ਚੱਲਿਆ, ਇਹ ਕਾਂਗਰਸ ਲਈ ਬਹੁਤ ਖਤਰਨਾਕ ਹੈ, ਕਿਉਂਕਿ ਜੱਟ ਪੰਜਾਬ ਦਾ ਹੀਰੋ ਆ, ਉਹਦੇ ਨਾਲ ਚੱਲਣ ਵਾਲਾ। ਜਿਵੇਂ ਨਾ ਜਿਉਣਾ ਮੋੜ ਨਹੀਂ ਸੀਗਾ, ਜਿਉਣਾ ਮੋੜ, ਜਿਉਣਾ ਮੋੜ ਦੇ ਨਾਲ ਇੱਕ ਕਰੈਕਟਰ ਆ ਚਤਰਾ, ਮਜਬੀ ਸਿੰਘ, ਤੈਨੂੰ ਪਤਾ ਨਾ, ਉਹ ਇੱਕ ਕਰੈਕਟਰ ਆ ਚਤਰਾ।
ਹੂੰ ਹੂੰ
ਚਤਰੇ ਤੋਂ ਬਿਨਾ ਜਿਉਣਾ ਮੋੜ ਕੱਖ ਨਹੀਂ, ਤੇ ਜਿਉਣੇ ਮੋੜ ਤੋਂ ਬਿਨਾ ਚਤਰਾ ਕੱਖ ਨਹੀਂ।
ਜਦੋਂ ਜਿਉਣਾ ਮੌੜ ਚਤਰੇ ਤੋਂ ਬਿਨਾਂ ਗਿਆ ਨੈਣਾ ਦੇਵੀ ਤੇ ਮਾਰਿਆ ਗਿਆ ਨਾ। ਵੀ ਦੋਵੇਂ ਇੱਕ ਦੂਜੇ ਦੇ ਪੂਰਕ ਨੇ। ਗਲ ਲੱਗ ਕੇ ਸਿਰੇ ਦੇ ਜੱਟ ਰੋਵੇ ਕਿ ਬੋਲਾਂ ਵਿੱਚੋਂ ਨੀਰ ਵਗਿਆ। ਇਹ ਗੱਲ ਉਹੀ ਨਹੀਂ ਆਖੀ ਉਦਾਸੀ ਨੇ, ਇਹ ਇੱਕ ਰਿਸ਼ਤਾ ਹੈ ਦੋਵਾਂ ਦਾ। ਇਸ ਰਿਸ਼ਤੇ ਨੂੰ ਕਿਵੇਂ ਤੁਸੀਂ ਇਹਨੂੰ ਵਿਵਾਦ ਬਣਾ ਸਕਦੇ ਹੋ, ਬਾਦ ਬਣਾ ਸਕਦੇ ਹੋ? ਇਹ ਦੋਵੇਂ ਬਾਦ ਨਹੀਂ ਹੈਗੇ ਪੰਜਾਬ ਦੇ ਵਿੱਚ, ਦੋਵੇਂ ਇੱਕ ਦੂਜੇ ਦੇ ਪੂਰਕ ਨੇ ਰਹੇ ਨੇ। ਉਹ ਗੱਲ ਵੱਖ ਹੈ ਕਿ ਜਿਹੜੇ ਜੱਟਾਂ ਨੇ, ਜੋ ਜ਼ਿਮੀਂਦਾਰ ਨੇ, ਉਹਨਾਂ ਨੇ ਸੀਰੀ ਪ੍ਰਥਾ ਖਤਮ ਕਰਤੀ ਪੰਜਾਬ ਦੇ ਵਿੱਚ ਇਹ ਅਕਾ ਇਹ ਆਰਥਿਕਤਾ ਹੈਗੀ ਆ ਪੰਜਾਬ ਦੀ ਜਿਹੜੀ ਡਾਵਾਂਡੋਲ ਹੋ ਰਹੀ ਆ, ਅੱਗੇ ਇਹਦੀ ਹੋਰ ਵੱਡੀ ਪ੍ਰੋਬਲਮ ਆਉਣੀ ਆ।
ਜੀ।
ਚਲੋ ਰਾਜਾ ਵੜਿੰਗ ਨਾਲ ਆਪਣਾ ਜਿਹੜੇ ਹੈਗੇ ਆ ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਚੰਨੀ, ਉਹਨਾਂ ਨੇ ਵੀ ਇਸ ਨੂੰ ਗਲਤ ਕਿਹਾ, ਇਸ ਵਿਵਾਦ ਨੂੰ। ਹਰ ਇੱਕ ਬੰਦਾ ਗਲਤ ਕਹਿ ਰਿਹਾ, ਜਿਹੜੇ ਵਿਰੋਧੀ ਨੇ ਉਹ ਚੰਗਾ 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 ਵਧੀਆ, ਇਹਨਾਂ ਵਿੱਚ ਦਲਿਤਵਾਦ ਤੇ ਜੱਟਵਾਦ ਆ ਗਿਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।